ਜਿੰਨਾ ਚਿਰ ਤੂੰ ਕਿਸੇ ਨਾਲ ਲੜਨਾ ਨਾ ਲਏ, ਤੈਨੂੰ ਚੈਨ ਨਹੀਂ ਆਉਂਦਾ। ਜਾ ਜਾ ਕੇ ਤੇ ਕਰ ਲਾ ਜੋ ਤੇਰੇ ਕੋਲ ਹੁੰਦਾ।
ਉੱਦਾਂ ਜਿੱਦਾਂ ਮਰਜ਼ੀ ਆ ਨਾ, ਕੀਤਾ ਤੇ ਤਾਈ ਨੇ ਗਲਤੀ ਆ। ਮੰਮੀ ਗਾੜੀ ਇੰਨਾ ਨਹੀਂ ਬੋਲਣਾ ਚਾਹੀਦਾ। ਅਕਸਰ ਨੂੰ ਫਿਰ ਵੀ ਭਾਜੀ ਹੁਣੀ ਸਾਰੇ ਲਾਗੇ ਖਲੋਤੇ ਸੀ, ਬੰਦਾ ਬੇਇੱਜ਼ਤੀ ਮਹਿਸੂਸ ਕਰਦਾ ਵਾ। ਪਹਿਲਾਂ ਤੇ ਮੈਂ ਜਾਣ ਲੱਗਾ ਸੀ ਲਾਗੇ, ਪਰ ਫਿਰ ਮੈਂ ਤਾਂ ਨਹੀਂ ਗਿਆ। ਮੈਂ ਕਿਹਾ ਇੱਕ ਤੇ ਮੇਰਾ ਵਿੱਚ ਜਾਣਾ ਬਣਦਾ ਨਹੀਂ, ਤੇ ਜੇ ਮੇਰੇ ਮੂੰਹੋਂ ਕੋਈ ਵੱਧ ਘੱਟ ਨਿਕਲ ਗਈ ਨਾ।
ਤੂੰ ਇੱਕ ਵਾਰੀ ਘਰ ਚੱਲ, ਤੇਰਾ ਤੇ ਮੈਂ ਪਤੀਲੇ ਨਾਲ ਮੂੰਹ ਲਾਉਣੀ ਆ, ਭਲਾ ਕਿੰਨੀ ਕੁ ਤੂੰ ਚਾਹ ਡੱਫ ਲੈਂਦੀ ਆ।
ਭੈਣ ਜੀ, ਕਿਉਂ ਏਦਾਂ ਕਰਨੇ?
ਜਾ।
ਦੱਸੋ, ਕਿਹੜੇ ਕਿਸੇ ਬਗਾਨੇ ਘਰ ਆਏ? ਆਪਣੇ ਘਰ ਹੀ ਆ ਗਏ, ਫਿਰ ਕੀ ਹੋ ਗਿਆ? ਤੁਸੀਂ ਤੇ ਐਂ ਤਲਣ ਡੇ ਜਿੱਦਾਂ ਕਿਤੇ ਪਤਾ ਨੀ ਕਿਹਦੇ ਘਰ ਆਣ ਵੜੇ ਹੋ। ਆਪਣਾ ਤੁਸੀਂ ਸਾਨੂੰ ਸਮਝਦੇ ਨਹੀਂਗੇ ਫਿਰ ਮਾਸਾ ਵੀ।
ਸਮਝਦੇ ਆ ਅਸੀਂ, ਬਹੁਤ ਸਮਝਦੇ ਆ, ਆਪਣਾ ਸਮਝਦੇ ਆ, ਪਰ ਤੂੰ ਨਹੀਂ ਆਪਣਾ ਸਾਨੂੰ ਸਮਝਦੀ। ਚੱਲ ਹਾਂ ਘਰ, ਤੇਰੇ ਤੇ ਗਿੱਟੇ ਮੈਂ ਸਾਂਗਦੀ ਆ।
ਚੱਲ ਆਜੋ ਦੀਦੀ, ਆਪਾਂ ਵੀ ਚੱਲੀਏ।
ਤੂੰ ਬਾਰਾਂ ਸਾਲ ਆਨੀ ਆ, ਮੈਂ ਤਾਂ ਹੋਰ ਇਹਦੇ ਮੂੰਹ ਵੱਲ ਦੋ ਤਿੰਨ ਮਹੀਨੇ ਵੇਖਣਾ, ਮੈਂ ਬਾਂਹ ਫੜ ਕੇ ਤੇ ਘਰੋਂ ਬਾਹਰ ਕੱਢ ਦੇਣੀ ਆ।